ਜ਼ਿੰਦਗੀ ਦੀ ਸ਼ੁਰੂਆਤ ਕਰਨ ਦਾ ਮਜ਼ਾ ਉਦੋਂ ਆਉਂਦਾ ਜਦੋਂ ਹਾਲਾਤ ਬੁਰੇ ਹੋਣ ਤੇ ਆਪਾਂ ਇਕੱਲੇ ਹੋਈਏ। ਬੜਾ ਹਿੱਟ ਕੀਤਾ ਉਹਨਾਂ ਲਾਈਨਾਂ ਨੇ ਮੈਨੂੰ ਕਿ ਜ਼ਿੰਦਗੀ ਦੀ ਸ਼ੁਰੂਆਤ ਤਾਂ ਉਦੋਂ ਹੀ ਹੁੰਦੀ ਹੈ ਨਾ, ਜਦੋਂ ਇਕੱਲੇ ਹੋਈਏ ਆਪਾਂ ਤੇ ਹਾਲਾਤ ਬਿਲਕੁਲ ਬੁਰੇ ਹੋਣ। ਕਈ ਦਫਾ ਹਾਰ ਹੰਭ ਕੇ ਬੰਦਾ ਬੈਠਾ ਹੁੰਦਾ ਤੇ ਇਕੱਲਾ ਹੁੰਦਾ। ਅਸਲ ਜ਼ਿੰਦਗੀ ਦੀ ਸ਼ੁਰੂਆਤ ਉੱਥੋਂ ਹੀ ਹੁੰਦੀ ਆ। ਇੱਕ ਕਸਟਮਰ ਮੇਰਾ, ਉਹਦੀ ਵਾਈਫ ਨੇ ਆਪਣੇ ਆਦਮੀ ਨੂੰ ਆਪਣੀ ਫੈਮਿਲੀ ਦੇ ਨਾਲ ਨਹੀਂ ਮਿਲਵਾਇਆ। 10-12 ਸਾਲ ਹੋ ਗਏ ਰਹਿੰਦਿਆਂ ਨੂੰ, ਪਰ ਜਦੋਂ ਵੀ ਆਪਣੇ ਰਿਸ਼ਤੇਦਾਰਾਂ ਦੇ ਜਾਂਦੀ ਆ, ਉਹ ਇਕੱਲੀ ਜਾਂਦੀ ਆ। ਉਹਨੇ ਕਦੀ ਵੀ ਸਟੈਂਡ ਨਹੀਂ ਲਿਆ ਆਪਣੀ ਫੈਮਿਲੀ ਦੇ ਖਿਲਾਫ ਆਪਣੇ ਘਰ ਵਾਲੇ ਦੇ ਲਈ ਕਿ ਅਗਰ ਤੁਸੀਂ ਮੇਰੇ ਘਰ ਵਾਲੇ ਨੂੰ ਨਹੀਂ ਸੱਦਣਾ ਜਾਂ ਤੁਸੀਂ ਮੇਰੇ ਘਰ ਵਾਲੇ ਨੂੰ ਐਕਸੈਪਟ ਨਹੀਂ ਕਰਨਾ ਤੇ ਮੈਨੂੰ ਵੀ ਨਾ ਸੱਦੋ, ਮੈਂ ਵੀ ਤੁਹਾਡੇ ਘਰ ਨਹੀਂ ਆਉਣਾ। ਬਸ ਉਹ ਇਕੱਲੀ ਜਾਂਦੀ ਆ, ਇਕੱਲੀ ਆਉਂਦੀ ਆ। ਤੇ ਹੁਣ ਉਹ ਕਹਿੰਦਾ, ਹੁਣ ਤਾਂ ਰਾਤਾਂ ਵੀ ਰਹਿਣ ਲੱਗ ਪਈ ਆ। ਬੇਸ਼ੱਕ ਉਹ ਗਲਤ ਨਾ ਹੋਵੇ, ਪਰ ਆਦਮੀ ਨੂੰ ਥੋੜ੍ਹੀ ਪਤਾ, ਆਦਮੀ ਕਿਹੜਾ ਮਿਲਿਆ ਉਹਦੇ ਰਿਸ਼ਤੇਦਾਰਾਂ ਨੂੰ ਕਿ ਕਿੱਥੇ ਗਈ ਆ, ਕਿੱਥੇ ਨਹੀਂ ਗਈ। ਸੋ ਮੈਂ ਉਸ ਬੰਦੇ ਨਾਲ ਵੀ ਗੱਲਾਂ ਕਰਦਾ ਸੀ, ਮੈਂ ਕਿਹਾ ਅਗਰ ਤੁਹਾਡਾ ਆਉਣਾ ਜਾਣਾ ਹੀ ਨਹੀਂ ਹੈ ਫੈਮਲੀਆਂ ਦੇ ਵਿੱਚ, ਤੇਰੀ ਘਰ ਵਾਲੀ ਤੇਰੇ ਲਈ ਸਟੈਂਡ ਹੀ ਨਹੀਂ ਲੈ ਰਹੀ ਉਹ, ਫਿਰ ਰਿਲੇਸ਼ਨਸ਼ਿਪ ਕਾਹਦਾ ਹੋਇਆ ਇਹ? ਬਸ ਆਪਣੇ ਆਪ ਨੂੰ ਖੁਸ਼ ਕਰੀ ਜਾਓ, ਰਿਸ਼ਤੇਦਾਰਾਂ ਨੂੰ ਖੁਸ਼ ਕਰੀ ਜਾਓ, ਜਿਹਨੇ ਸਾਰੀ ਉਮਰ ਸਾਥ ਦੇਣਾ ਉਹਨੂੰ ਤੁਸੀਂ ਘਰ ਬਿਠਾਲੀ ਰੱਖੋ। ਤੇ ਇਸ ਗੱਲ ਦਾ ਵੀ ਤੁਹਾਨੂੰ ਪਤਾ ਹੋਵੇ, ਅਗਰ ਮੇਰੇ ਨਾਲ ਕਿਸੇ ਨੇ ਖੜਨਾ ਤਾਂ ਮੇਰੇ ਆਦਮੀ ਨੇ ਖੜਨਾ, ਉਦੋਂ ਪਰਿਵਾਰ ਨੇ ਵੀ ਨਹੀਂ ਖੜਨਾ, ਫੇਰ ਵੀ ਤੁਸੀਂ ਸਟੈਪ ਨਹੀਂ ਲੈ ਰਹੇ। ਕਈ ਦਫਾ ਇਦਾਂ ਦੀਆਂ ਕੋਟੇਸ਼ਨਸ ਬੰਦੇ ਨੂੰ ਬਹੁਤ ਤਕੜਾ ਕਰ ਦਿੰਦੀਆਂ। ਇੱਕ ਦਿਨ ਤਾਂ ਸਾਰਿਆਂ ਤੇ ਆਉਣਾ ਹੀ ਆਉਣਾ ਆ, ਉਹ ਅੱਜ ਨਹੀਂ ਆਊਗਾ ਤੇ ਕੱਲ੍ਹ ਆਊਗਾ, ਜਦੋਂ ਇਕੱਲੇ ਰਹਿ ਜਾਣਾ ਆ। ਇਸ ਕਰਕੇ ਇਕੱਲੇ ਰਹਿਣ ਦੀ ਆਦਤ ਹੁਣ ਤੋਂ ਹੀ ਪਾਉਣੀ ਸ਼ੁਰੂ ਕਰ ਲਈਏ, ਤਕਲੀਫ ਜ਼ਿੰਦਗੀ ਕੱਟ ਦਊਗੀ। ਰੱਬ ਰਾਖਾ।